ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਹਾਜ਼ਰ ਹੋਏ ਹਾਂ ਕਿਸਾਨ ਵੀਰੋ ਅੱਜ ਮੁਕਤਸਰ ਮੰਡੀ ਦੇ ਫਲ ਅਤੇ ਸਬਜ਼ੀਆਂ ਦੇ ਤਾਜ਼ਾ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨਾਲ ਜੁੜੇ ਨਵੇਂ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਜ਼ਰੂਰ ਕਰੋ, ਤਾਂ ਜੋ ਕਿਸਾਨ ਵੀਰੋ ਤੁਹਾਨੂੰ ਰੋਜ਼ਾਨਾ ਦੇ ਮੰਡੀਆਂ ਦੇ ਰੇਟ ਆਪਣੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਸਕਣ। ਗੱਲ ਕਰਦੇ ਹਾਂ ਅੱਜ ਮੁਕਤਸਰ ਸਾਹਿਬ ਮੰਡੀ ਤੇ ਸਭ ਫਲ ਅਤੇ ਸਬਜ਼ੀਆਂ ਦੇ ਰੇਟਾਂ ਦੀ। ਜਾਪਾਨੀ ਫਲ ਦਾ ਰੇਟ ਜਿੱਥੇ ਕਿਸਾਨ ਵੀਰੋ ਬਾਰਾਂ ਸੌ ਰੁਪਏ ਡੱਬੇ ਦਾ ਰਿਹਾ, ਜਿਸ ਦਾ ਵਜ਼ਨ ਅੱਠ ਕਿਲੋ ਅੱਠ ਕਿਲੋ ਦੱਸਿਆ ਗਿਆ। ਅੰਗੂਰਾਂ ਦੀ ਗੱਲ ਕਰੀਏ ਜਿੱਥੇ ਕਿਸਾਨ ਵੀਰੋ ਪੰਜ ਸੌ ਰੁਪਏ ਦਾ ਗ੍ਰੇਟ, ਜਿਸ ਦਾ ਵਜ਼ਨ ਸਾਢੇ ਚਾਰ ਸੌ ਸਾਢੇ ਚਾਰ ਕਿਲੋ ਦੇ ਕਰੀਬ ਹੈ, ਪੰਜ ਸੌ ਰੁਪਇਆ ਗ੍ਰੇਟ ਜਿਸ ਦਾ ਵਜ਼ਨ ਰਿਹਾ। ਕੀਵੀ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਜਿੱਥੇ ਇੱਕ ਪੀਸ ਦਾ ਰੇਟ ਪੱਚੀ ਰੁਪਏ ਤੈਅ ਕੀਤਾ ਗਿਆ ਮੁਕਤਸਰ ਸਾਹਿਬ ਮੰਡੀ ਦੇ ਵਿੱਚ। ਅਤੇ ਅਮਰੂਦ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਅਮਰੂਦ ਲੋਕਲ ਹੈ ਜਿਹੜਾ ਪੱਚੀ ਰੁਪਏ ਕਿਲੋ ਮੁਕਤਸਰ ਸਾਹਿਬ ਮੰਡੀ ਦੇ ਉੱਤੇ ਰਿਹਾ। ਕੀਨੂ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਵੀਹ ਤੋਂ ਲੈ ਕੇ ਤੀਹ ਰੁਪਏ ਕਿਲੋ ਕੀਨੂਆਂ ਦਾ ਰੇਟ ਰਿਹਾ। ਖਰਬੂਜੇ ਦੀ ਗੱਲ ਕਰਦੇ ਹਾਂ, ਜਿੱਥੇ ਤਿੰਨ ਸੌ ਰੁਪਏ ਕਿਲੋ ਖਰਬੂਜੇ ਦਾ ਰੇਟ ਕਿਸਾਨ ਵੀਰੋ ਦੇਖਣ ਨੂੰ ਮਿਲਿਆ। ਬੇਰਾਂ ਦਾ ਰੇਟ ਜੇਕਰ ਬੇਰ ਦੀ ਗੱਲ ਕਰੀਏ, ਚਾਰ ਸੌ ਰੁਪਈਆ ਡੱਬਾ, ਦਸ ਕਿਲੋ ਜਿਸ ਦਾ ਵਜ਼ਨ ਹੈ। ਮੁਕਤਸਰ ਸਾਹਿਬ ਮੰਡੀ ਦੇ ਉੱਤੇ ਬੇਰਾਂ ਦਾ ਰੇਟ ਚਾਰ ਸੌ ਰੁਪਏ ਰਿਹਾ। ਗੋਭੀ ਦੀ ਗੱਲ ਕਰਦੇ ਹਾਂ ਕਿਸਾਨ ਨੂੰ, ਵਧੀਆ ਕੁਆਲਿਟੀ ਦੀ ਗੋਭੀ ਦਾ ਰੇਟ ਇਸ ਵਕਤ ਤੀਹ ਰੁਪਏ ਕਿਲੋ ਚੱਲ ਰਿਹਾ ਹੈ। ਗਾਜਰਾਂ ਦਾ ਰੇਟ ਕਿਸਾਨ ਵੀਰੋ ਦਸ ਤੋਂ ਲੈ ਕੇ ਪੰਦਰਾਂ ਰੁਪਏ ਕਿਲੋ ਗਾਜਰਾਂ ਦਾ ਰੇਟ, ਵਧੀਆ ਕੁਆਲਿਟੀ ਦੀ ਜਿਹੜੀ ਗਾਜਰ ਹੈ ਉਹ ਦਸ ਤੋਂ ਲੈ ਕੇ ਪੰਦਰਾਂ ਰੁਪਏ ਕਿਲੋ ਮੁਕਤਸਰ ਸਾਹਿਬ ਮੰਡੀ ਦੇ ਉੱਤੇ ਰੇਟ ਦੇਖਣ ਨੂੰ ਮਿਲਿਆ। ਬੰਦ ਗੋਭੀ ਦਾ ਰੇਟ ਵੀ ਕਿਸਾਨ ਵੀਰੋ ਵੀਹ ਤੋਂ ਲੈ ਕੇ ਬਾਈ ਰੁਪਏ ਕਿਲੋ ਬੰਦ ਗੋਭੀ ਦਾ ਰੇਟ ਰਿਹਾ। ਨਿੰਬੂ ਕਿਸਾਨ ਵੀਰੋ ਜੋ ਲੋਕਲ ਨਿੰਬੂ ਨੇ ਉਹ ਵੀਹ ਤੋਂ ਲੈ ਕੇ ਬਾਈ ਰੁਪਏ ਕਿਲੋ ਜਿਹੜਾ ਨਿੰਬੂਆਂ ਦਾ ਰੇਟ ਰਿਹਾ। ਲਸਣ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਲਸਣ ਦਾ ਰੇਟ ਦੇ ਵਿੱਚ ਆਪਾਂ ਨੂੰ ਤੇਜ਼ੀ ਦੇਖਣ ਨੂੰ ਕਾਫੀ ਟਾਈਮ ਤੋਂ ਮਿਲ ਰਹੀ ਹੈ। ਲਸਣ ਦਾ ਰੇਟ ਹੈ ਜਿਹੜਾ ਉਹ ਤਿੰਨ ਸੌ ਰੁਪਏ ਕਿਲੋ ਮੁਕਤਸਰ ਸਾਹਿਬ ਦੀ ਮੰਡੀ ਦੇ ਉੱਤੇ ਰਿਹਾ। ਅਦਰਕ ਦਾ ਰੇਟ ਤਾਂ ਲੰਬੇ ਸਮੇਂ ਤੋਂ ਇੱਥੇ ਹੀ ਖੜ੍ਹਿਆ, ਪੰਜਾਹ ਰੁਪਏ ਕਿਲੋ ਅਦਰਕ ਦਾ ਰੇਟ ਮੁਕਤਸਰ ਸਾਹਿਬ ਮੰਡੀ ਦੇ ਉੱਤੇ। ਹਰੀ ਮਿਰਚ ਦੀ ਗੱਲ ਕਰੀਏ ਕਿਸਾਨ ਵੀਰੋ, ਚਾਲੀ ਰੁਪਏ ਕਿਲੋ ਹਰੀ ਮਿਰਚ ਦਾ ਰੇਟ ਮੰਡੀ ਦੇ ਉੱਤੇ ਦੇਖਣ ਨੂੰ ਮਿਲਿਆ।
ਮੂਲੀਆਂ ਦਾ ਰੇਟ ਦੀ ਗੱਲ ਕਰੀਏ ਕਿਸਾਨ ਨੂੰ, ਪੰਜ ਰੁਪਈਆਂ ਤੋਂ ਲੈ ਕੇ ਦਸ ਰੁਪਏ ਕਿਲੋ ਮੂਲੀਆਂ ਦਾ ਰੇਟ ਰਿਹਾ। ਜੇਕਰ ਕੱਦੂ ਦੀ ਗੱਲ ਕਰਦੇ ਹਾਂ ਤਾਂ ਕੱਦੂ ਸਿਆਲ ਦੇ ਟਾਈਮ ਦੇ ਵਿੱਚ ਵੀ ਦਸ ਤੋਂ ਲੈ ਕੇ ਬਾਰਾਂ ਰੁਪਏ ਕਿਲੋ ਕੱਦੂਆਂ ਦਾ ਰੇਟ ਰਿਹਾ। ਸਰ੍ਹੋਂ ਦੀ ਗੁੱਟੀਆਂ ਦੀ ਗੱਲ ਕਰਦੇ ਹਾਂ, ਸਾਗ ਵਾਸਤੇ ਕਿਸਾਨ ਨੂੰ ਪੰਜ ਤੋਂ ਲੈ ਕੇ ਦਸ ਰੁਪਏ ਕਿਲੋ ਸਰ੍ਹੋਂ ਦੀ ਗੱਟੀਆਂ ਦਾ ਰੇਟ ਰਿਹਾ। ਪਿਆਜ਼ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਛੱਤੀ ਰੁਪਏ ਕਿਲੋ ਨਾਸਤਿਕ ਪਿਆਜ਼ ਅਤੇ ਅਲਵਰ ਪਿਆਜ਼ ਤੀਹ ਰੁਪਏ ਕਿਲੋ ਰਿਹਾ। ਆਲੂਆਂ ਦੇ ਰੇਟ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਆਲੂ ਸੋਲਾਂ ਤੋਂ ਲੈ ਕੇ ਅਠਾਰਾਂ ਰੁਪਏ ਕਿਲੋ ਚਿੱਟਾ ਆਲੂ ਰਿਹਾ ਅਤੇ ਐਲ ਆਰ ਆਲੂ ਹੈ ਜਿਹੜਾ ਵੀਹ ਤੋਂ ਲੈ ਕੇ ਬਾਈ ਰੁਪਏ ਕਿਲੋ ਰਿਹਾ। ਹਰੇ ਮਟਰਾਂ ਦਾ ਰੇਟ ਕਿਸਾਨ ਵੀਰੋ ਸੱਤਰ ਰੁਪਏ ਕਿਲੋ ਰਿਹਾ। ਅੰਮ੍ਰਿਤਸਰ ਵਾਲਾ ਮਟਰ ਜੋ ਆਮ ਮੰਡੀਆਂ ਦੇ ਵਿੱਚ ਦੇਖਣ ਨੂੰ ਮਿਲਦਾ, ਸੱਤਰ ਰੁਪਏ ਕਿਲੋ ਦਾ ਰੇਟ ਰਿਹਾ। ਛੋਲਿਆਂ ਦਾ ਰੇਟ ਮੰਨ ਲਓ ਛੋਲੂਆ ਗੁਜਰਾਤ ਦਾ, ਜਿਸ ਦਾ ਰੇਟ ਪੰਜਾਹ ਰੁਪਏ ਕਿਲੋ ਕਿਸਾਨ ਵੀਰੋ ਮੁਕਤਸਰ ਦੀ ਮੰਡੀ ਦੇ ਉੱਤੇ ਰੇਟ ਰਿਹਾ। ਧਨੀਏ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਧਨੀਏ ਦਾ ਰੇਟ ਹੈ ਜਿਹੜਾ ਉਹ ਪੰਜਾਹ ਰੁਪਈਆਂ ਤੋਂ ਲੈ ਕੇ ਸੱਠ ਰੁਪਏ ਕਿਲੋ ਦੇਖਣ ਨੂੰ ਮਿਲਿਆ। ਇਹ ਤੀ ਕਿਸਾਨ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ, ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।